ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਅੱਜ ਕਾਫੀ ਟਾਈਮ ਬਾਅਦ ਆਪਾਂ ਆਪਣੇ ਚੈਨਲ ਤੇ ਵੀਡੀਓ ਸ਼ੇਅਰ ਕਰਾਂਗੇ। ਦਿਨ ਤੋਂ ਆਪਾਂ ਚੱਲ ਰਹੇ ਸੀ ਬੀਜੀ ਕਿ ਵੀ ਰਾਖੀ ਦਾ ਤਿਉਹਾਰ ਆ ਰਿਹਾ ਸੀ, ਉਹਦੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਸੀ ਆਪਾਂ। ਤੇ ਇਹ ਵੀਡੀਓ ਮੈਂ ਆਪਣੇ ਪੜੋਸ ਦੇ ਵਿੱਚ ਜਿਹੜੇ ਦੀਦੀ ਰਹਿੰਦੇ ਨੇ, ਪਹਿਲਾਂ ਹੀ ਮੈਂ ਕਈ ਵੀਡੀਓ ਦੇ ਵਿੱਚ ਇਹ ਦੀਦੀ ਬਾਰੇ ਦੱਸਿਆ ਹੈ ਤੁਹਾਨੂੰ। ਤੇ ਇਹਨਾਂ ਦੇ ਘਰ ਹੈ ਜੀ ਲੱਡੂ ਗੋਪਾਲ। ਲੱਡੂ ਗੋਪਾਲ ਦਾ ਬਰਥਡੇ ਮਨਾਇਆ ਸੀ ਤੇ ਇਸ ਬਰਥਡੇ 'ਚ ਅਗਰ ਬੱਚੇ ਨਾ ਹੋਣ ਤਾਂ ਲੱਡੂ ਗੋਪਾਲ ਦਾ ਬਰਥਡੇ ਫਿੱਕਾ ਲੱਗੂਗਾ, ਤੇ ਉਹਦੇ ਬਰਥਡੇ 'ਚ ਰੰਗ ਭਰਨ ਲਈ ਬੱਚਾ ਪਾਰਟੀ ਤਾਂ ਹੋਣੀ ਜ਼ਰੂਰੀ ਚਾਹੀਦੀ ਹੈ। ਤੇ ਫੈਮਿਲੀ ਮੈਂਬਰ ਵੀ ਨਾਲੇ ਇੰਜੋਏ ਕਰ ਰਹੇ ਸੀ। ਬੱਚਿਆਂ ਨੂੰ ਤਾਂ ਬੈਲੂਨ ਕਿਆ ਕੀ ਮਿਲੇ, ਤੇ ਬੱਚੇ ਪੂਰੇ ਮਸਤ ਹੋਏ ਪਏ ਸੀ। ਤੇ ਮਨੇ ਮਨ ਲੱਡੂ ਗੋਪਾਲ ਵੀ ਜੀ ਵੀ ਖੁਸ਼ ਸੀ ਅੱਜ ਕਿ ਅੱਜ ਮੇਰੇ ਨਾਲ ਮੇਰੇ ਸਾਰੇ ਸਾਥੀ ਅੱਜ ਇੱਥੇ ਮੇਰਾ ਬਰਥਡੇ ਮਨਾਉਣਗੇ। ਤੇ ਬੱਚਿਆਂ ਦੀ ਤਾਂ ਪਾਰਟੀ ਹੋਣੀ ਸੀ, ਬੱਚੇ ਤਾਂ ਖੁਸ਼ ਹੋਣੇ ਹੀ ਨੇ। ਲਓ ਜੀ, ਕੇਕ ਆ ਗਿਆ। ਪਹਿਲਾਂ ਆਪਾਂ ਲੱਡੂ ਗੋਪਾਲ ਜੀ ਦਾ ਕੇਕ, ਬਰਥਡੇ ਕੇਕ ਕੱਟੀਏ। ਕੇਕ ਬਹੁਤ ਸੋਹਣਾ ਬਣਵਾਇਆ ਇਹਨਾਂ ਨੇ, ਪੂਰਾ ਮਟਕੀ ਦਾ ਡਿਜ਼ਾਈਨ ਤੇ ਵਿੱਚੋਂ ਮੱਖਣ ਡੁੱਲਦਾ ਹੋਇਆ ਦਿਖਾਇਆ ਗਿਆ ਹੈ। ਤੇ ਸਾਰੇ ਬੱਚੇ ਲੱਗ ਚੁੱਕੇ ਨੇ, ਹੁਣ ਕਟਿੰਗ ਕਰਨਗੇ। ਬੱਚਿਆਂ ਦੁਆਰਾ ਇਹ ਕਟਿੰਗ ਕਰਵਾਇਆ ਜਾਂਦਾ ਹੈ ਇਹ ਕੇਕ। ਪਿਛਲੇ ਸਾਲ ਵੀ ਮੈਂ ਇਹ ਵੀਡੀਓ ਪਾਈ ਸੀ, ਜਦੋਂ ਵੀ ਇਹਨਾਂ ਦਾ ਬਰਥਡੇ ਹੁੰਦਾ ਹੈ ਲੱਡੂ ਗੋਪਾਲ ਜੀ ਦਾ, ਤਾਂ ਮੈਂ ਵੀਡੀਓ ਜ਼ਰੂਰ ਸ਼ੇਅਰ।
Happy birthday.
ਤੇ ਕੇਕ ਕਟਿੰਗ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਲਗਾਉਣਾ ਹੈ ਜੀ ਲੱਡੂ ਗੋਪਾਲ ਜੀ ਨੂੰ ਭੋਗ। ਤੇ ਲੱਡੂ ਗੋਪਾਲ ਜੀ ਨੂੰ ਭੋਗ ਲਗਾ ਕੇ ਫਿਰ ਸਾਰੇ ਬੱਚਿਆਂ ਨੂੰ ਮਿਲੇਗਾ, ਕਿਉਂਕਿ ਬੱਚੇ ਵੀ ਇਸ ਟਾਈਮ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਕੇਕ ਦੇਖਣ 'ਚ ਬਹੁਤ ਟੇਸਟੀ ਲੱਗ ਰਿਹਾ ਸੀ। ਤੇ ਲਓ ਜੀ, ਕੇਕ ਸਾਰਿਆਂ ਦੇ ਵਿੱਚ ਵੰਡ ਚੁੱਕਿਆ ਹੈ ਤੇ ਸਾਰੇ ਮਸਤੀ ਨਾਲ ਖਾ ਰਹੇ ਨੇ। ਤੇ ਲੱਡੂ ਗੋਪਾਲ ਜੀ ਨੂੰ ਵੀ ਖਿਲਾ ਦਿੱਤਾ ਸੀ। ਤੇ ਦੇਖ ਕੇ ਕੇਕ ਨੂੰ ਤੇ ਬੱਚਿਆਂ ਦੇ ਫੇਸ ਨੂੰ ਲੱਗ ਰਿਹਾ ਸੀ ਕਿ ਮਜ਼ਾ ਆ ਰਿਹਾ ਬੱਚਿਆਂ ਨੂੰ ਖਾ ਖਾ ਕੇ ਕੇਕ, ਤੇ ਟੇਸਟੀ ਸੀ। ਸਮੋਸੇ ਵੀ ਮਿਲੇ ਬੱਚਿਆਂ ਨੂੰ, ਸਮੋਸੇ ਵੀ ਖਾਏ, ਨਾਲੇ ਹੋਰ ਵੀ ਜੂਸ ਵਗੈਰਾ ਕਾਫੀ ਕੁਛ ਸੀ ਜਿਹੜੇ ਬੱਚਿਆਂ ਦੀ ਪਸੰਦ ਦੀ ਚੀਜ਼ਾਂ ਦਿੱਤੀ ਗਈਆਂ। ਤੇ ਬਾਅਦ 'ਚ ਮਿਲਿਆ ਮੱਖਣ ਦਾ ਭੋਗ, ਮਿਸ਼ਰੀ ਵਾਲੇ ਮੱਖਣ ਦਾ। ਇਸ ਤੋਂ ਬਗੈਰ ਤਾਂ ਸਾਰੀ ਪਾਰਟੀ ਅਧੂਰੀ ਹੈ। ਤੇ ਫਿਰ ਸਾਡੇ ਬੱਚਿਆਂ ਨੇ ਲਗਾ ਦਿੱਤੇ ਆਪਣੇ ਠੁਮਕੇ, ਸਟਾਰਟ ਕਰ ਦਿੱਤੇ। ਤੇ ਇਹ ਬਰਥਡੇ ਪਾਰਟੀ ਦਾ ਖਾਸ ਹਿੱਸਾ ਹੈ ਜਿਹਦੇ ਵਿੱਚ ਬੱਚਿਆਂ ਨੇ ਕੀਤਾ ਡਾਂਸ। ਖਾ ਕੇ ਫਿਰ ਉਹ ਹਜਮ ਵੀ ਕਰਨਾ ਸੀ ਨੱਚ ਨੱਚ ਕੇ। ਤੇ ਸਾਹਮਣੇ ਬਿਠਾ ਦਿੱਤੇ ਸੀ ਲੱਡੂ ਗੋਪਾਲ ਜੀ। ਲੱਡੂ ਗੋਪਾਲ ਜੀ ਦਾ ਮਨੇ ਮਨ ਮੁਸਕਰਾ ਰਹੇ ਸੀ ਕਿ ਬੱਚਿਆਂ ਦਾ ਡਾਂਸ ਦੇਖ ਕੇ ਕਿ ਇਹ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਇਹਦਾ ਡਾਂਸ ਬੜਾ ਅਨੋਖਾ ਹੈ ਤੇ ਹਾਸੀ ਵਾਲਾ ਵੀ ਸੀ। ਤੇ ਇਹ ਦੇਖੋ ਜੀ, ਇਹ ਬਾਣੀ ਨੇ ਆਪਣੇ ਸਟੈਪਾਂ ਦੀ ਛਾਲਾਂ ਲਗਾ ਰੱਖੀਆਂ ਹੋਈਆਂ ਸੀ ਤੇ ਸਾਡੇ ਬੱਚੇ ਅਲੱਗ-ਅਲੱਗ ਤਰ੍ਹਾਂ ਦੇ ਸਟੈਪ ਕਰ ਰਹੇ ਸੀ। ਤੇ ਦੇਖੋ ਜੀ, ਡਾਂਸ ਦੇ ਵਿੱਚ ਫਿਰ ਨਾਗਿਨ ਡਾਂਸ ਵੀ ਹੋਣਾ ਸਟਾਰਟ ਹੋ ਗਿਆ।
ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਡੀਜੇ 'ਤੇ ਇੱਕ ਪਰਫੋਰਮੈਂਸ ਤਾਂ ਨਾਗਿਨ ਡਾਂਸ ਦੀ ਹੁੰਦੀ ਹੈ, ਅਤੇ ਉਹ ਸਾਡੀ ਪੂਰੀ ਕਰ ਦਿੱਤੀ ਇੱਥੇ ਜੋਬਨ ਨੇ। ਅਤੇ ਇੱਥੇ ਏਕਮ, ਜੋਬਨ, ਬਾਣੀ, ਟੋਟਲੀ ਸਾਰੇ ਬੱਚੇ ਸੀ ਸਾਡੇ ਮੁਹੱਲੇ ਦੇ ਸਾਰੇ ਬੱਚੇ। ਅਤੇ ਵੱਡੇ ਬੱਚੇ ਜਿਹੜੇ ਸ਼ਰਮਾ ਰਹੇ ਸੀ, ਉਹ ਨਹੀਂ ਨੱਚੇ, ਉਹ ਸਾਈਡਾਂ ਦੇ ਵਿੱਚ ਖੜ੍ਹ ਖੜ੍ਹ ਕੇ ਦੇਖ ਰਹੇ ਸੀ। ਲੇਕਿਨ ਛੋਟੇ ਬੱਚੇ ਕਿਸੇ ਚੀਜ਼ ਤੋਂ ਸ਼ਰਮਾਂਦੇ ਨਹੀਂ, ਨਾ ਕਿਸੇ ਤੋਂ ਸ਼ਰਮਾਉਣਾ ਚਾਹੀਏ। ਜੇ ਸਾਨੂੰ ਨੱਚਣਾ ਆਉਂਦਾ ਹੈ ਤਾਂ ਖੁੱਲ੍ਹ ਕੇ ਨੱਚਣਾ ਚਾਹੀਦਾ ਹੈ। ਨਾਲੇ ਇਹਨਾਂ ਦਾ ਹਜ਼ਮ ਵੀ ਹੋ ਗਿਆ, ਨਾਲੇ ਇਹਨਾਂ ਦੀ ਮਸਤੀ ਵੀ ਹੋ ਗਈ ਸਾਰੇ ਬੱਚਿਆਂ ਦੀ। ਅਤੇ ਪੰਜਾਬੀ ਭੰਗੜੇ ਵਾਲੇ ਵੀ ਉਤਰ ਚੁੱਕੇ ਸੀ ਅਤੇ ਉਹਨਾਂ ਨੇ ਪਾਇਆ ਫਿਰ ਪੰਜਾਬੀ ਭੰਗੜਾ। ਅਤੇ ਸਾਡੀ ਦੀਦੀ ਕਿਵੇਂ ਪਿੱਛੇ ਰਹਿ ਜਾਏ, ਜਿਨ੍ਹਾਂ ਦੇ ਲੱਡੂ ਗੋਪਾਲ ਜੀ ਨੇ ਉਹਨਾਂ ਦੇ ਬਰਥਡੇ 'ਤੇ ਫਿਰ ਦੀਦੀ ਨੇ ਵੀ ਆਪਣਾ ਭੰਗੜਾ ਸਟੈਪ ਦਿਖਾਏ ਬੱਚਿਆਂ ਨੂੰ, ਅਤੇ ਬਾਅਦ 'ਚ ਫਿਰ ਮੰਨਤ ਬਾਣੀ ਨੇ ਵੀ ਆਪਣਾ ਡਾਂਸ ਦਿਖਾਇਆ। ਇਹ ਡਾਂਸ ਨੂੰ ਦੇਖ ਕੇ ਤੁਸੀਂ ਸਮਝ ਹੀ ਸਕਦੇ ਹੋ ਇਹ ਡਾਂਸ ਕਿਸ ਗਾਣੇ 'ਤੇ ਹੈ। ਅਤੇ ਇਸ ਡਾਂਸ ਦੇ ਵਿੱਚ ਬਾਣੀ ਬਹੁਤ ਵਧੀਆ ਕਰ ਰਹੀ ਸੀ, ਥੋੜ੍ਹਾ ਮੰਨਤ ਤੋਂ ਨਹੀਂ ਹੋ ਰਿਹਾ ਸੀ। ਇਹ ਪਹਿਲੀ ਵਾਰ ਹੋਇਆ ਜਿਹਦੇ 'ਚ ਮੰਨਤ ਸਹੀ ਤਰ੍ਹਾਂ ਨਹੀਂ ਕਰ ਪਾਈ ਅਤੇ ਬਾਣੀ ਨੂੰ ਸਟੈਪ ਸਾਰੇ ਚੰਗੀ ਤਰ੍ਹਾਂ ਹੋ ਰਹੇ ਸੀ, ਲੇਕਿਨ ਮੰਨਤ ਥੋੜ੍ਹਾ ਸ਼ਰਮਾਂਦੀ ਜ਼ਿਆਦਾ ਹੈ ਦੂਜੇ ਦੇ ਸਾਹਮਣੇ, ਅਤੇ ਸਟੈਪ ਕਰ ਤਾਂ ਰਹੀ ਸੀ ਪਰ ਉਹਨੂੰ ਸ਼ਰਮ ਵੀ ਆ ਰਹੀ ਸੀ। ਅਤੇ ਚਲੋ ਜੀ, ਇਹ ਪਰਫੋਰਮੈਂਸ ਬੰਦ ਕਰਕੇ ਫਿਰ ਬੱਚੇ ਖਾ ਪੀ ਕੇ ਆਪਣੇ ਘਰਾਂ ਆ ਗਏ ਸੀ ਅਤੇ ਅੰਧੇਰਾ ਬਹੁਤ ਜ਼ਿਆਦਾ ਹੋ ਗਿਆ ਸੀ। ਇਹ ਵੀਡੀਓ ਅਗਲੇ ਦਿਨ ਦੀ। ਅਗਲੇ ਦਿਨ ਮੈਂ ਤਲ ਰਹੀ ਸੀ ਇਸ ਟਾਈਮ ਪੂਰੀਆਂ। ਸਾਡੇ ਘਰ ਆਉਣੇ ਸੀ ਅੱਜ ਪ੍ਰਾਹੁਣੇ। ਪ੍ਰਾਹੁਣੇ ਕੌਣ ਆਉਣੇ ਸੀ ਉਹ ਵੀ ਦੱਸਦੇ ਹਾਂ। ਇਹਨਾਂ ਦੀ ਭੂਆ ਨੇ ਆਉਣਾ ਸੀ ਅਤੇ ਉਹ ਆਏ ਸੀ ਰੱਖੜੀਆਂ ਲੈ ਕੇ, ਕਿਉਂਕਿ ਫਿਰ ਉਹਨਾਂ ਦੇ ਘਰ ਵੀ ਉਹਨਾਂ ਦੀਆਂ ਨਣਦਾਂ ਨੇ ਆਉਣਾ ਹੈ, ਇਸ ਕਰਕੇ ਉਹ ਪਹਿਲਾਂ ਹੀ ਸਾਰਿਆਂ ਦਾ ਰੱਖੜੀ ਬੰਨ੍ਹ ਕੇ ਗਏ ਸੀ। ਅਤੇ ਗਰਮਾ ਗਰਮ ਪੂਰੀਆਂ ਦਿੱਤੀ ਗਈਆਂ ਅਤੇ ਗਰਮ ਗਰਮ ਪੂਰੀਆਂ ਖਾਣੇ ਦਾ ਸਵਾਦ ਆਪਣਾ ਹੀ ਹੈ ਜੀ। ਅਤੇ ਸਾਡੀ ਭੂਆ ਦਾ ਸੁਭਾਅ ਵੀ ਇੱਦਾਂ ਦਾ, ਜਦੋਂ ਵੀ ਅਸੀਂ ਘਰ ਜਾਂਦੇ ਹਾਂ ਗਰਮ ਗਰਮ ਪੂਰੀ ਜਾਂ ਕਚੌਰੀ ਤਾਂ ਜ਼ਰੂਰ ਖਿਲਾਉਂਦੇ ਨੇ, ਅਤੇ ਸਾਡਾ ਵੀ ਫਰਜ਼ ਬਣਦਾ ਸੀ ਅੱਜ ਇਹਨਾਂ ਨੂੰ ਟੇਸਟੀ ਟੇਸਟੀ ਗਰਮਾ ਗਰਮ ਪੂਰੀਆਂ ਖਿਲਾਉਣੇ ਦਾ।
ਰਸਗੁੱਲਾ ਕਰਨੀ ਖਿਆਲ ਹਮਾਰਾ तो ਗੁਲਾਬ ਜਾਮੁਨ।
ਖਾ ਕੇ ਨਹੀਂ ਆਇਆ ਇਹਨਾਂ ਦਾ ਅੱਧੀ।
ਕਿੱਦਾਂ ਚੱਲ ਰਿਹਾ ਡੋਂਗੇ ਮਾਤੇ।
कौन सा लगा बड़ा ब्राउन तेरा फेवरेट है।
ਉੱਪਰ ਦੇਖ।
ਜੋ ਫੋਟੋ ਖਿੱਚੂਗੀ ਮੈਂ।
क्या खुआ हमारा यो।
ਇਹ ਇਹ ਰੁਕ ਜਾ।
ਵੀਡੀਓ ਬਣ ਰਹੀ, ਵੀਡੀਓ ਇੱਧਰ ਤਾਂ।
ਬਸ ਨੂੰ ਕਹਿੰਦੇ ਕਿ ਪ੍ਰਾਹੁਣੇ ਨੇ ਮੰਮਾ ਨੇ ਕੁਛ ਖਿਲਾਈਓ ਨਹੀਂ ਤਾਂ ਥੋੜਾ ਥੋੜਾ ਮਾਰੇ ਕਰਾ ਬੜੂਕਾ।
ਵੀਰੇ ਇੱਕ ਹੱਗੀ ਕਰਕੇ ਤਾਂ ਚੱਲੇ।
ਹੱਗ ਹੱਗੀ। ਰੁਕ ਜਾ।
ਜਰੇ ਹੀ ਹੁਆ ਇਕੱਠਾ।
ਹੁਣ ਜੀ ਮੇਰਾ ਬੰਧਨੀ ਸੀ ਮੇਰੀ ਨਣਦ ਨੇ ਰੱਖੜੀ, ਅਤੇ ਪਹਿਲਾਂ ਭਰਾ ਦਾ ਬੰਨੀ ਆਪਣੇ ਦਾ ਅਤੇ ਫਿਰ ਮੇਰੀ ਵਾਰੀ।
ਭਾਬੀ ਖੁੱਲਣੀ ਨਹੀਂ ਚਾਹੀਦੀ ਜਦ ਤੱਕ ਜਦ ਤੱਕ ਰੱਖੜੀ ਨਹੀਂ ਮੁੱਕਦੀਆਂ।
One two three start.
ਇਹ ਤਾਂ ਕਈ ਖਾਸੇ ਦਿਨ ਕੱਢ ਦਿੰਦੇ ਆ। ਉਹਨੀ ਡਿਜ਼ਾਈਨਾਂ ਦੇ ਵਾਲੇ ਤਾਂ ਚੁਗੀ
ਧਾਗੇ ਨਹੀਂ ਠੀਕ ਹੋਆ।
ਦੁਸਹਿਰੇ ਤੱਕ ਤੇ ਹੋਣਾ ਹੈ।
ਇਹਨੇ ਤਾਂ ਖਾਸੇ ਦਿਨ ਕੱਢਾਂ।
ਹੁੰਦੇ ਮੈਂ ਨਾ ਸਾਲ ਸਾਲ ਰੱਖਾਂ।
रुको, फोटो खींच लो।
ਲਾਲ ਸੋਹਣੇ ਲਗਾ ਹਰੇ ਹਰੇ, ਮੈਂ ਵੀ ਲਾਲੋ ਲਿਆਈ ਹਾਂ ਜ਼ਿਆਦਾਤਰ।
ਮੰਨੇ ਕੇ ਨਾਭੀ ਜਿਹਾ ਕਲਰ ਸੋਹਣਾ ਪੁੰਨੇ। ਆਹੀ ਜੋ ਮੈਂ ਕਿਹਾ ਪੁੰਨੇ ਸ਼ਗਨਾਂ ਦਾ ਹੋਵਾ ਲਾਲ ਜਿਹਾ ਰੰਗ।
ਚੱਲ ਇੱਕ ਫੋਟੋ ਫੋਟੋ ਕੀ ਆ ਜਾਣੀ। ਬਸ ਬਸ ਬਸ। ਚਲੋ।
क्या
यो देख दादी, है थोड़ा छोटे से बेकार से।
ਚੱਲ ਚੱਲ, ਤੋ ਤੋਂ ਬੱਖੀ ਫੋਟੋ ਤੋਂ ਖਿਚਾ ਲਓ। ਡੋਲੇ ਨਹੀਂ ਦਿਖਾਣੇ, ਇਹ ਦਿਖਾਣੀ ਹੈ। ਹੋ ਰਿਹਾ ਉਹ ਚਾਹ ਰਹੀ ਹੈ ਤੇਰੀ ਗੋਲ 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 ਘੁੰਮ ਰਹੀ ਹੈ।
ਮਾਮੂ ਜੀ, ਕਮੀਜ਼ ਸਹੀ ਕਰ ਲਓ ਉਹ
ला लो अब खुद खुद का।
हाँ यार,
ਨੀਚੇ ਦੇ।
मैं कल तो क्या
ਇਹਨਾਂ ਨੇ YouTube ਅਸੀਂ ਚੜਾ ਦੇਣਾ ਇਹਨੂੰ।
दे दिया छुट्टी है। मन्नत दीदी आ रही है।
चल उसकी तो छुट्टी है फिर ना पुत्र।
मेरी तो है छुट्टी, मेरी तो मैम नहीं करी है छुट्टी।
बाबू एक बारी पढ़ ले लिख ले फिर नहीं फिर हाँ नहीं पढ़ सकते हैं गाते।
आकाश पर
ਡੈਡੀ ਜੀ ਦਾ ਰੱਖੜੀ ਬੰਨ੍ਹ ਕੇ ਬੰਨ੍ਹ ਰਹੇ ਸੀ ਤਾਂ ਇੱਕ ਹੀ ਖਿਆਲ ਆ ਰਿਹਾ ਸੀ ਮੇਰੇ ਦਿਮਾਗ 'ਚ ਕਿ ਦੇਖੋ, ਭਾਈ ਭੈਣ ਦਾ ਪਿਆਰ ਕਦੇ ਬੁੜਾ ਨਹੀਂ ਹੁੰਦਾ, ਭਾਵੇਂ ਭਾ- ਭਾਈ ਬਜ਼ੁਰਗ ਹੋ ਜਾਵੇ ਚਾਹੇ ਕੁਝ, ਇਹ ਪਿਆਰ ਬਚਪਨ ਤੋਂ ਜਿਵੇਂ ਭੈਣ ਕਰਦੀ ਹੈ ਉਵੇਂ ਹਰ ਏਜ ਦੇ ਵਿੱਚ ਪਿਆਰ ਉਵੇਂ ਹੀ ਰਹਿੰਦਾ ਹੈ ਅਤੇ ਇਹ ਬਣਿਆ ਰਹਿਣਾ ਵੀ ਚਾਹੀਦਾ ਹੈ। ਹਰ ਭੈਣ ਭਾਈ ਦਾ ਪਿਆਰ ਐਵੇਂ ਹੀ ਬਣਿਆ ਰਹੇ ਅਤੇ ਜੋੜੀਆਂ ਵੀ ਐਵੇਂ ਹੀ ਭੈਣ ਭਰਾ ਦੀ ਬਣੀ ਰਹੇ। ਅਤੇ ਫਿਰ ਵਾਰੀ ਸੀ ਭਰਜਾਈ ਦੀ, ਅਤੇ ਫਿਰ ਮੰਮੀ ਜੀ ਦਾ ਮੰਮੀ ਦਾ ਵੀ ਰੱਖੜੀ ਬੰਨ੍ਹਣ ਲੱਗੇ ਇਸ ਟਾਈਮ। ਅਤੇ ਫਿਰ ਉਹ ਤੋਂ ਬਾਅਦ ਸ਼ਾਮ ਨੂੰ ਫਿਰ ਸਾਰਾ ਪਰਿਵਾਰ ਜਿਹੜੇ ਕੰਮਾਂ ਕਾਰਾਂ 'ਤੇ ਗਏ ਹੋਏ ਨੇ ਸਾਰੇ ਆ ਜਾਣਗੇ ਅਤੇ ਫਿਰ ਭੂਆ ਸਾਰਿਆਂ ਦਾ ਰੱਖੜੀਆਂ ਬੰਨ੍ਹ ਕੇ ਜਾਊਗੀ, ਕਿਉਂਕਿ ਸੰਜ ਅੱਧੇ ਸ਼ਾਮ ਨੂੰ ਆਉਣਗੇ ਅਤੇ ਇਸ ਕਰਕੇ ਫਿਰ ਜਿਹੜੇ ਜਿਹੜੇ ਮੈਂਬਰ ਹੈਗੇ ਸੀ ਸਾਰਿਆਂ ਦਾ ਉਸ ਟਾਈਮ ਰੱਖੜੀ ਬੰਨ੍ਹ ਦਿੱਤੀ ਸੀ। ਜਿਹੜੇ ਨਹੀਂ ਹੋਗੇ ਉਹਨਾਂ ਦਾ ਸ਼ਾਮ ਨੂੰ ਬੰਨ੍ਹ ਕੇ ਫਿਰ ਭੂਆ ਸ਼ਾਮ ਨੂੰ ਚਲੇ ਗਏ ਸੀ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।